ਇੱਕ ਗੋਲਡ ਮੈਡਲ ਜਿੱਤ ਕੇ ਲੈ ਗਿਆ ਨਾ ਪੰਜਾਬ ਦੇ ਲਈ, ਦੇਸ਼ ਲਈ, ਉਹ ਵੀ ਪਰਦੇਸ ਦੀ ਧਰਤੀ ਤੇ, ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ ਇੱਕ ਕੰਟਰੀ ਮੰਨੀ ਜਾਂਦੀ, ਕਿੰਨਾ ਕੁ ਮਾਣ ਦਾ ਮਹਿਸੂਸ ਹੋਇਆ?
ਜੀ ਬਿਲਕੁਲ ਜੀ, ਮਾਣ ਤਾਂ ਦੇਖੋ ਵਰਲਡ ਦੇ ਵਿੱਚ ਖੇਡ ਕੇ ਆਏ ਆ, ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਤਾਂ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ, ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆਇਆ, ਨਾਂ ਰੋਸ਼ਨ ਕੀਤਾ ਹੈ ਆਪਣੇ ਪੰਜਾਬ ਦਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ।
ਸਾਹਿਲ ਜੀ, ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ? ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਂਦੇ?
ਜੀ ਮੈਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ, ਹੁਣ ਤੱਕ ਮੈਨੂੰ ਜਿਹੜੇ ਆ ਨੌਂ ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ। ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ, ਸਾਡਾ ਕੋਈ ਫਿਕਸ ਟਾਈਮ ਨਹੀਂ ਹੈ। ਆਫਿਸ ਦੀ ਜਿਹੜੀ ਡਿਊਟੀਆਂ ਹੁੰਦੀਆਂ ਨੇ, ਬੈਂਕ ਨੇ ਪੰਜ ਤੋਂ ਨੌਂ ਤੋਂ ਪੰਜ ਡਿਊਟੀ ਕੀਤੀ, ਘਰ ਆ ਗਏ। ਸਾਡਾ ਕੋਈ ਟਾਈਮ ਨਹੀਂ ਹੈਗਾ।
ਜੀ।
ਸਾਡੀ ਛੇ ਵਜੇ ਡਿਊਟੀ ਸਵੇਰੇ ਸ਼ੁਰੂ ਹੋ ਗਈ, ਖਤਮ ਦਾ ਹੋਣ ਦਾ ਟਾਈਮ ਨਹੀਂ ਹੁੰਦਾ ਕੋਈ ਵੀ, ਇਹ ਰਿਐਲਿਟੀ ਹੈ। ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ। ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਰਮ ਰੈਸਲਿੰਗ ਦਾ, ਤੁਸੀਂ ਦੇਖ ਹੀ ਲਿਆ ਵਾ, ਦੇਸੀ ਜੁਗਾੜ ਬਣਾ ਕੇ ਮੇਰੇ ਬ੍ਰਦਰ ਨੇ, ਉਹ ਮਕੈਨਿਕ ਹੈ ਬ੍ਰਦਰ ਮੇਰਾ, ਤੇ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ, ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਤੇ ਆਪਣੀ ਗੇਮ ਨੂੰ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ।